ਆਈ ਹੋਈ ਹੈ ਜੀ।
ਦੇਖੋ, ਮੇਰੇ ਨਾਲ ਮੇਰੇ ਸਤਿਕਾਰਯੋਗ ਅਫਸਰ ਸਾਰੇ ਸੀਵਰੇਜ ਬੋਰਡ ਦੇ, ਸਾਡੇ ਜੁਆਇੰਟ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਤੋਂ ਇੰਦਰਪਾਲ ਜੀ ਔਰ ਸਾਡੇ ਬਲਰਾਜ ਸਿੰਘ ਜੀ ਡਰੇਨੇਜ ਤੋਂ, ਸਾਰੇ ਐਕਸੀਅਨ ਸਾਹਿਬ ਇੱਥੇ ਪਹੁੰਚੇ ਨੇ, ਪਰ ਪੋਲਿਊਸ਼ਨ ਬੋਰਡ ਵਾਲੇ ਇਹਦੇ ਚ ਨਦਾਰਦ ਨੇ।
ਹਾਂਜੀ, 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 ਇੱਕ ਘੰਟੇ ਤੋਂ ਹੋ ਗਿਆ ਜ਼ਿਆਦਾ ਸਮਾਂ।
ਹਾਂ, ਇੱਕ ਘੰਟੇ ਤੋਂ ਮੇਰਾ ਖਿਆਲ 4-5 ਵਾਰ ਜੇਸੀ ਸਾਹਿਬ ਨੇ ਫੋਨ ਕੀਤਾ, ਔਨ ਰਿਕਾਰਡ ਆ, ਸਾਹਮਣੇ ਖੜੇ ਨੇ ਤੇ ਆਏ ਨਹੀਂ।
ਹਾਂਜੀ,
ਕਿਉਂ ਨਹੀਂ ਆਏ, ਇਹ ਵਜ੍ਹਾ ਮੈਨੂੰ ਨਹੀਂ ਪਤਾ, ਪਰ ਕਿਉਂਕਿ ਇਹ ਮੁੱਦਾ ਬੜਾ ਗੰਭੀਰ ਆ ਤੇ ਜੋ ਮੌਕੇ ਤੇ ਸਤਿਕਾਰਯੋਗ ਸਾਡੇ ਐਕਸੀਅਨ ਸਾਹਿਬ ਖੜੇ ਨੇ ਸੀਵਰੇਜ ਬੋਰਡ ਦੇ, ਕੀ ਨਾਂ ਸੀ ਆਪਣਾ?
ਹਾਂਜੀ, ਹਾਂਜੀ, ਹਾਂਜੀ,
Balraj.
Balraj ਜੀ, ਇਹਨਾਂ ਤੋਂ ਅੰਦਰ ਮੋਨੀਟਰਿੰਗ ਵੀ ਚੈੱਕ ਕਰਾਈ ਆ। ਜੋ BOD 30 ਚਾਹੀਦਾ ਨਾ ਜੀ, Less than 30 ਚਾਹੀਦਾ, ਜੋ ਕਿ ਇਸ ਟਾਈਮ 128 ਹੈ, 128 ਹੈ, ਉਹ ਵੀ ਵੱਧ ਆ।
Less than 30.
ਤੇ ਜਿਹੜਾ COD ਆ, ਉਹ ਹੁਣ ਟੈਕਨੀਕਲੀ ਉਹੀ ਆ ਕੇ ਜਨਾਬ ਨੇ ਦੱਸਣਾ ਸੀ, ਉਹ ਹਜੇ ਪਹੁੰਚੇ ਨਹੀਂ। ਪਰ ਜੋ ਸਾਡੇ ਕੋਲ ਚੀਜ਼ ਆਈ ਉਹ 2400 ਕੁਛ ਦੀ ਹੈਗੀ ਔਨ ਰਿਕਾਰਡ ਆ, ਉਹ ਪਤਾ ਨਹੀਂ ਉਹ ਆ ਕੇ ਦੱਸਣ ਵੀ ਇਹ ਸਹੀ ਹੈ ਗਲਤ ਆ।
ਠੀਕ ਹੈ ਜੀ।
ਔਰ ਜੋ ਇੱਥੇ ਪਾਣੀ ਦਾ ਫਲੋ ਆ, ਜੋ ਸਤਿਕਾਰਯੋਗ ਸਾਡੇ ਸੀਵਰੇਜ ਬੋਰਡ ਵਾਲਿਆਂ ਨੇ, ਡਰੇਨੇਜ ਵਾਲਿਆਂ ਨੇ ਦਿਖਾਇਆ ਮੈਜਰਮੈਂਟ 853 ਦੀ ਦਿਖਾਈ MLD ਦੀ, ਜਦਕਿ ਜਿਹੜੀ ਮੇਰੇ ਕੋਲ ਰਿਪੋਰਟ ਔਨ ਰਿਕਾਰਡ ਉਹ ਹੈਗੀ ਆ 1533 MLD ਦੀ, ਰਾਈਟ।
ਹਾਂਜੀ
ਦੋਨੋਂ ਚੀਜ਼ਾਂ ਤੇ ਇੱਥੇ ਦੇਖੋ ਕਿੰਨਾ ਡਿਫਰ ਆ। ਸੈਕਿੰਡ, ਅਸੀਂ ਇੱਥੇ ਸੈਂਪਲ ਭਰਿਆ ਤੁਹਾਡੇ ਕੈਮਰੇ ਦੇ ਰਾਹੀਂ, ਤੁਸੀਂ ਦੇਖ ਲਿਆ। ਦੇਖੋ, ਗੱਲ ਇਹ ਆ ਵੀ ਸਾਡੀ ਜੋ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ ਹੈ, 0% ਟੋਲਰੈਂਸ ਤੇ ਆ ਕਰਪਸ਼ਨ ਦੇ ਉੱਤੇ। ਸਾਡਾ ਕੰਮ ਆ ਲੋਕਾਂ ਨੂੰ ਅੱਛੀ ਹੈਲਥ ਡਿਲੀਵਰ ਕਰਨਾ, ਅੱਛਾ ਇਨਫਰਾਸਟ੍ਰਕਚਰ ਡਿਲੀਵਰ ਕਰਨਾ ਔਰ ਅੱਛਾ ਐਨਵਾਇਰਮੈਂਟ ਦੇਣਾ, ਅੱਛੀ ਐਜੂਕੇਸ਼ਨ ਦੇਣੀ ਬੱਚਿਆਂ ਨੂੰ। ਪਰ ਉਸ ਦੇ ਉਲਟ ਜਿਹੜਾ ਇਹ ਹੁਣ ਬੁੱਢਾ ਨਾਲਾ, ਜਿਹਨੂੰ ਕਿ ਪਿਛਲੇ 20 ਸਾਲਾਂ ਤੋਂ ਅਸੀਂ ਛੋਟੇ ਹੁੰਦੇ ਦੇਖਦੇ ਆ ਰਹੇ ਹਾਂ ਕਿ ਇਹ ਉੱਥੇ ਦਾ ਉੱਥੇ ਖੜਾ। ਦੁੱਖ ਦੀ ਗੱਲ ਇਹ ਹੈ ਵੀ 588 ਕਰੋੜ ਸੀਵਰੇਜ ਬੋਰਡ ਨੇ ਤੇ ਪੋਲਿਊਸ਼ਨ ਬੋਰਡ ਨੇ ਦੇਤਾ ਉਹਨਾਂ ਨੂੰ, ਠੇਕੇਦਾਰ ਨੂੰ, ਖਿਲਾੜੀ ਕੰਪਨੀ ਨੂੰ। ਕੀ ਉਹ ਹੱਕਦਾਰ ਹੈ ਪੈਸੇ ਲੈ ਕੇ ਜਾਣ ਦਾ ਲੋਕਾਂ ਦੇ, ਜਾਂ ਕੀ ਇਹ ਇਹਨਾਂ ਅਫਸਰਾਂ ਨੇ ਪੈਸੇ ਦੇਣ ਤੋਂ ਪਹਿਲਾਂ ਸਾਰੀ ਚੈਕਿੰਗ ਕਰਾਈ? ਇਹ ਜਵਾਬ ਆ ਸਾਨੂੰ ਲੋਕਾਂ ਨੂੰ ਦੇਣਾ, ਲੋਕਾਂ ਦੀ ਕਚਹਿਰੀ 'ਚ ਖੜ੍ਹੇ ਆ। ਔਰ ਸੈਕਿੰਡ, ਜਿੰਨਾ ਵੀ ਇੱਥੇ ਤੁਸੀਂ ਦੇਖ ਲਓ, ਮੱਝਾਂ ਨਹਾ ਰਹੀਆਂ ਸੀਗੀਆਂ, ਸਾਰਾ ਪਾਣੀ ਪੀ ਰਹੀਆਂ, ਉਹ ਦੁੱਧ ਦੇ ਰਾਹੀਂ ਸਾਡੇ ਪੇਟ 'ਚ ਆਉਣਾ। ਕਿੰਨੇ ਕੁ ਲੋਕ ਕੈਂਸਰ, ਮੇਰੇ ਹਲਕੇ 'ਚ ਹੀ ਬਹੁਤ ਕੈਂਸਰ ਹੋਇਆ ਪਿਆ ਇਸ ਚੀਜ਼ ਦਾ। ਤਾਂ ਹੀ ਅਸੀਂ ਪਰੇਸ਼ਾਨ ਆ ਨਾ ਕਿ ਲੋਕ ਰੋਜ਼ ਆਉਂਦੇ ਨੇ, ਇਲਾਜ ਕਰਾਓ, ਕਿੰਨੇ ਕੁ ਇਲਾਜ ਅਸੀਂ ਜੇਬ 'ਚੋਂ ਕਰਾ ਸਕਦੇ? ਸਰਕਾਰ ਇਲਾਜ ਕਰ ਰਹੀ ਆ, ਪਰ ਇਹ ਬਿਮਾਰੀ ਦੀ ਰੋਕਥਾਮ ਕਰਨੀ ਤਾਂ ਜ਼ਰੂਰੀ ਹੈ ਨਾ।
ਸਰ, ਮੁੱਖ ਮੰਤਰੀ ਪੰਜਾਬ ਵੱਲੋਂ ਵੀ ਇਹ ਜਿਹੜਾ ਵਿਧਾਨ ਸਭਾ 'ਚ ਮੁੱਦਾ ਚੱਕਿਆ ਗਿਆ ਸੀ, ਕਹਿੰਦੇ
ਹਾਂ ਬਿਲਕੁਲ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਨੂੰ ਬੜਾ ਸੀਰੀਅਸ ਲਿਆ ਹੈਗਾ ਔਰ ਬਹੁਤ ਆਉਣ ਵਾਲੇ ਚੰਦ ਦਿਨਾਂ 'ਚ ਮੈਨੂੰ ਭਰੋਸਾ ਉਹਨਾਂ 'ਤੇ, ਕਿਉਂਕਿ ਉਹ ਕੰਮ ਕਰ ਰਹੇ ਨੇ ਔਰ ਮੈਨੂੰ ਆਸ਼ਵਾਸਨ ਵੀ ਦਿੱਤਾ ਉਹਨਾਂ ਨੇ ਕਿ ਬੇਟਾ ਅਸੀਂ ਬੁੱਢਾ ਨਾਲਾ ਰਲ ਕੇ ਸਾਫ਼ ਕਰਾਂਗੇ ਔਰ 'ਚ ਮਾਨ ਸਾਹਿਬ ਪਹਿਲ ਦੇ ਆਧਾਰ 'ਤੇ ਉਹ ਕੰਮ ਕਰਨਗੇ। ਸਾਨੂੰ ਪੂਰਨ ਮਾਣ ਆਪਣੇ ਮਾਨ 'ਤੇ, ਔਰ ਉਹਦੇ ਨਾਲ ਨਾਲ ਜੋ ਵੀ ਇੱਥੇ ਕਮੀਆਂ ਨੇ ਉਹ ਅਸੀਂ ਰਲ ਕੇ ਦੂਰ ਕਰਾਂਗੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਬਿਊਰੋਕ੍ਰੇਸੀ ਦੇ ਕੁਛ ਆਫੀਸਰ ਸਾਹਿਬਾਨ ਨੂੰ, ਮੈਂ ਉਸੇ ਗੱਲ 'ਤੇ ਆ ਰਿਹਾ, ਉਸੇ ਗੱਲ 'ਤੇ ਆ ਰਿਹਾ।
ਸਰ ਵਿਧਾਨ ਸਭਾ ਦੇ ਤੁਸੀਂ ਵਿਧਾਨ ਸਭਾ
ਕੁਛ ਆਫੀਸਰ ਸਾਹਿਬਾਨਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸੁਨੇਹਾ ਮੇਰਾ, ਕਿਰਪਾ ਕਰਕੇ ਆਪਾਂ ਪੰਜਾਬ ਨੂੰ ਪਿਆਰ ਕਰੀਏ, ਆਪਣੇ ਆਪ ਨੂੰ ਪਿਆਰ ਕਰਨ ਤੋਂ ਇਲਾਵਾ। ਔਰ ਜੋ ਮੈਂ ਬਤੌਰੇ ਚੇਅਰਮੈਨ ਵਿਧਾਨ ਸਭਾ ਕਮੇਟੀ ਸਥਾਨਕ ਸਰਕਾਰਾਂ ਮੈਂ ਮਾਨਯੋਗ ਸੀਐਮ ਸਾਹਿਬ ਨੂੰ ਭੇਜਿਆ ਹੋਇਆ ਲਿਖ ਕੇ ਕਿ ਇਹਦੇ ਤੇ ਸੀਬੀਆਈ ਜਾਂਚ ਜਾਂ ਜੁਡੀਸ਼ਰੀ ਜਾਂ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਹੈ, ਪੈਰਲਲ ਜਾਂਚ ਹੋਣੀਆਂ ਚਾਹੀਦੀਆਂ ਨੇ। ਉਹਦੇ ਲਈ ਉਹਨਾਂ ਸਰਕਾਰ ਨੇ ਮੈਨੂੰ ਭਰੋਸਾ ਦਿੱਤਾ ਹੈਗਾ ਕਿ ਇਹ ਵੀ ਜਲਦੀ ਤੋਂ ਜਲਦੀ ਅਸੀਂ ਕਰਾਂਗੇ।
ਐਮਐਲਏ ਸਾਹਿਬ, ਇੱਕ ਚੀਜ਼ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਕਿ ਜੇਕਰ
ਤੇ
ਵਿਧਾਨ ਸਭਾ 'ਚ
ਸਰਕਾਰ ਦੀਆਂ ਮਸ਼ੀਨਾਂ ਹੈਗੀਆਂ ਨੇ, ਫਿਰ ਤੁਹਾਨੂੰ ਕੀ ਲੋੜ ਪੈ ਗਈ ਆਪਣੀਆਂ ਮਸ਼ੀਨਾਂ ਤੋਂ ਆਪਣੀਆਂ ਲੈਬਾਂ ਤੋਂ ਟੈਸਟ ਕਰਵਾਉਣ ਦੀ?
ਦੇਖੋ ਗੱਲ ਇਹ ਆ, ਸਰਕਾਰ ਨੇ ਬਹੁਤ ਕੰਮ ਕਰਨੇ ਹੁੰਦੇ ਆ। ਇੱਕ ਛੋਟੀਆਂ ਇਹਨਾਂ ਚੀਜ਼ਾਂ ਉੱਤੇ ਸਰਕਾਰ ਪਹਿਰਾ ਨਹੀਂ ਦਿੰਦੀ, ਇਹ ਸਰਕਾਰੀ ਅਫਸਰ ਪਹਿਰਾ ਦਿੰਦੇ ਨੇ। ਇਹਨਾਂ ਨੂੰ ਦੇਖਣਾ ਚਾਹੀਦਾ ਵੀ ਉਹ ਮਸ਼ੀਨਾਂ ਸਹੀ ਕੰਮ ਕਰ ਰਹੀਆਂ, ਸਹੀ ਰਿਜ਼ਲਟ ਦੇ ਰਹੀਆਂ, ਨਹੀਂ ਦੇ ਰਹੀਆਂ ਤਾਂ ਪੈਸੇ ਲਾਓ। ਜੇ ਅਸੀਂ 588 ਕਰੋੜ ਰੁਪਈਆ ਇੱਕ ਠੇਕੇਦਾਰ ਨੂੰ ਉਹਦੇ ਫੜਾਤਾ, ਆਹ 2 ਲੱਖ ਦੀ ਮਸ਼ੀਨ ਨਹੀਂ ਆਪਾਂ ਲੈ ਸਕਦੇ, ਕਿੱਡੀ ਵੱਡੀ ਗੱਲ ਆ। ਅਸੀਂ ਦੋ ਵਾਰ ਲਈ ਆ।
ਸਰ, ਵਿਧਾਨ ਸਭਾ ਦੇ ਵਿੱਚ ਕਹਿੰਦੇ ਤੁਸੀਂ ਨਹੀਂ ਬੋਲੇ ਹੈਗੇ, ਮੁੱਖ ਮੰਤਰੀ ਪੰਜਾਬ ਤੋਂ ਚਲੋ ਬੋਲੇ, ਜਦੋਂ ਕਿ ਤੁਸੀਂ ਕਹਿ ਕੇ ਗਏ ਸੀ ਜਿੱਦਣ
ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ ਤਾਂ ਬੌਸ is always right. ਜਦੋਂ ਮਾਨ ਸਾਹਿਬ ਨੇ ਗੱਲ ਚੁੱਕ ਲਈ, ਮੇਰਾ ਖਿਆਲ ਆ ਉਸ ਤੋਂ ਬਾਅਦ ਫਿਰ ਮੇਰਾ ਬੋਲਣ ਦਾ ਕੋਈ ਮਤਲਬ ਨਹੀਂ ਸੀ, ਕਿਉਂਕਿ ਜਦ ਮੇਰਾ ਮੁੱਦਾ ਮੇਰੇ ਮੁੱਖ ਮੰਤਰੀ ਨੇ ਚੱਕ ਲਿਆ ਔਰ ਉਹਨੂੰ ਬੜਾ ਵਧੀਆ ਤਰੀਕੇ ਨਾਲ ਚੱਕਿਆ ਔਰ ਸੰਜੀਦਗੀ ਨਾਲ ਚੱਕਿਆ ਔਰ 20 ਮਿੰਟ ਉਸ ਤੇ ਡਿਬੇਟ ਹੋਈ ਆ ਬੁੱਢੇ ਨਾਲੇ ਤੇ, ਤੇ ਫਿਰ ਮੇਰਾ ਖਿਆਲ ਆ ਵੀ ਜੇ ਐਡੀ ਵੱਡੀ ਉਹਨਾਂ ਨੇ ਗੱਲ ਕੀਤੀ ਆ ਤੇ ਫਿਰ ਐਜ਼ ਏ ਜੂਨੀਅਰ ਮੇਰਾ ਫਰਜ਼ ਨਹੀਂ ਬਣਦਾ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਬੋਲਾਂ। ਜਦ ਮੁੱਦਾ ਹੀ ਮੇਰਾ ਉਹਨਾਂ ਨੇ ਆਪ ਲੈ ਲਿਆ, ਹੁਣ ਤਾਂ ਉਹਨਾਂ ਉਹ ਮਤਲਬ ਉਹਨਾਂ ਨੇ ਇੱਕ ਸੁਪਨਾ ਬਣਾ ਲਿਆ ਵੀ ਆਪਾਂ ਰਲ ਕੇ ਬੁੱਢਾ ਨਾਲਾ ਸਾਫ਼ ਕਰਨਾ, ਤੇ ਉਹ ਕਰਨਗੇ। ਸਾਨੂੰ ਮਾਣ ਆ ਆਪਣੇ ਮਾਨ ਤੇ।
ਸਰ, 650 ਤੋਂ 588 ਕਰੋੜ ਤੁਸੀਂ ਕਹਿੰਦੇ ਹੋ ਖਰਚਿਆ ਵੀ ਗਿਆ, ਤੇ ਹੁਣ ਕਿਸ ਤਰ੍ਹਾਂ ਬੁੱਢਾ ਦਰਿਆ ਸਾਫ਼ ਹੋਵੇਗਾ?
ਆਹ ਦੇਖੋ, ਇਹਦੀ ਇਨਕੁਆਰੀ ਪੱਕੀ ਮਾਨ ਸਾਹਿਬ ਨੇ ਲਾਣੀ ਲਾਣੀ ਹੈ, ਕਨਫਰਮ ਹੈ। ਅੱਜ ਲੱਗ ਜਾਵੇ, 2 ਦਿਨ ਨੂੰ ਲੱਗ ਜਾਵੇ, ਹਫ਼ਤੇ ਨੂੰ ਲੱਗ ਜਾਵੇ। ਪਲੱਸ ਬੁੱਢਾ ਨਾਲਾ ਵੀ ਬਹੁਤ ਜਲਦੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਸਾਡਾ ਸੁਪਨਾ, ਜੇ ਅਸੀਂ ਲੱਗੇ ਆ, ਸਰਕਾਰ ਲੱਗੀ ਆ, ਆਮ ਆਦਮੀ ਪਾਰਟੀ ਸਰਕਾਰ ਲੱਗੀ ਆ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਹੁਣ ਸਾਨੂੰ ਮਤਲਬ ਸਾਨੂੰ ਸੇਧ ਦਿੱਤੀ ਆ ਵੀ ਬੇਟਾ ਚੱਲੋ, ਅਸੀਂ ਤੁਹਾਡੇ ਨਾਲ ਆ, ਕੰਮ ਕਰਾਂਗੇ।
ਸਰ, 15 ਸਤੰਬਰ
ਤੇ
15 ਸਤੰਬਰ ਨੂੰ ਹੁਣ ਜਿਹੜੇ ਲੋਕ ਇਹਨੂੰ ਬੰਨ ਲਾਉਣ ਨੂੰ ਕਹਿੰਦੇ ਨੇ ਹੁਣ ਉਹ
ਦੇਖੋ, ਉਹ ਜਿਹੜੀ ਬੰਨ ਲਾਉਣ ਨਾਲ ਮਸਲੇ ਹੱਲ ਨਹੀਂ ਹੁੰਦੇ। ਜੇ ਉਹ ਲਗਾ ਰਹੇ ਨੇ ਇਹ ਗਲਤ ਹੈ, ਮੈਂ ਇਸ ਚੀਜ਼ ਦੀ ਨਿੰਦਾ ਕਰਦਾ ਬਿਲਕੁਲ। ਉਹਨਾਂ ਨੂੰ ਪਲੇਟਫਾਰਮ ਤੇ ਆ ਕੇ ਜਿਵੇਂ ਅਸੀਂ ਟੈਕਨੀਕਲੀ ਮਸਲੇ ਦੇਖ ਰਹੇ ਹਾਂ ਵੀ ਕਿੱਥੋਂ ਕਿੱਥੋਂ ਕਮੀਆਂ ਨੇ, ਅਸੀਂ ਦੂਰ ਕਰੀਏ, ਸਾਡੇ ਨਾਲ ਆਉਣ, ਸਾਡੇ ਨਾਲ ਕਮੀਆਂ ਕੱਢਣ, ਠੀਕ ਕਰੀਏ ਅਸੀਂ।
ਤੇ ਸਰ, ਜਿੱਦਾਂ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਜ਼ਿਆਦਾ ਆ ਰਿਹਾ ਵਾ ਜਿਹੜਾ ਕੈਮੀਕਲ ਵਾਲਾ ਜਾਂ ਪਾਣੀ ਜਿੰਨਾ ਵੀ ਜਿਹੜਾ 30 ਆਉਣਾ ਸੀ 30।
ਹੁਣ ਜੇ ਦੇਖੋ, ਜਿਹੜਾ BOD biochemical oxygen demand ਹੁੰਦਾ, ਉਹ 30 ਬਿਲੋ 30 ਚਾਹੀਦਾ, ਜਿਹੜਾ ਕਿ 128 ਆ। ਮਾਨਯੋਗ ਸਾਡੇ ਐਕਸੀਅਨ ਸਾਹਿਬ ਨੇ ਮੌਕੇ ਤੇ
ਐਕਸ਼ਨ ਸਾਹਿਬ ਨੇ ਵੀ ਕਿਹਾ ਵੀ ਕੁਝ ਹੋ ਸਕਦਾ ਕਿ ਕੁਝ ਜਿਹੜੀਆਂ ਡਾਈਂਗਾਂ ਬਿਨਾਂ ਟ੍ਰੀਟਮੈਂਟ ਤੋਂ ਪਾਉਂਦੀਆਂ ਹੋਣ ਜਾਂ ਕੋਈ ਲੋਕ ਹੋਣਗੇ, ਉਹਨਾਂ ਖਿਲਾਫ ਕਾਰਵਾਈ ਕੌਣ ਕਰੂਗਾ ਸਰ?
ਹਾਂ, ਦੱਸੋ ਜੀ।
ਸਰ, ਉਹਦੇ ਖਿਲਾਫ ਸਰ ਪੋਲਿਊਸ਼ਨ ਬੋਰਡ, ਬਲਰਾਜ ਸਿੰਘ ਗਿੱਲ ਜੀ,
ਇੱਕ ਆਪਣਾ ਨਾਮ, ਤੁਹਾਡਾ ਨਾਮ ਕੀ ਪਹਿਲਾਂ ਦੱਸੋ।
ਹਾਂਜੀ
ਹਾਂਜੀ, ਕੀ ਪੋਸਟ ਕੀ ਤੁਹਾਡੀ ਸਰ?
ਐਕਸੀਅਨ ਸੀਵਰੇਜ ਬੋਰਡ ਜੀ, ਥੋੜਾ ਪਿੱਛੇ ਰੱਖਿਓ।
ਹਾਂਜੀ
ਸਰ, ਉਸ ਦੇ ਬਾਬਤ ਜਿਹੜੀ ਕੋਈ ਇਨਕੁਆਇਰੀ ਕਰਨੀ ਹੈ ਜਾਂ ਕੋਈ ਐਕਸ਼ਨ ਕਰਨਾ ਹੈ, ਉਹ ਪੋਲਿਊਸ਼ਨ ਬੋਰਡ ਤੇ ਕਾਰਪੋਰੇਸ਼ਨ ਵੱਲੋਂ ਕਰੀ ਜਾਣੀ ਹੈ ਤੇ ਉਹ ਕਰ ਵੀ ਰਹੇ ਨੇ ਸਰ, ਇਨ ਪ੍ਰੋਸੈਸ ਹੈ ਜੀ।
ਅੱਜ ਜੁਆਇੰਟ ਕਮਿਸ਼ਨਰ ਸਾਹਿਬ ਖੜੇ ਨੇ।
ਸੀਵਰੇਜ ਬੋਰਡ ਕੀ ਐਕਸ਼ਨ, ਸੀਵਰੇਜ ਬੋਰਡ ਕੀ ਐਕਸ਼ਨ ਲੈ ਰਿਹਾ ਸਰ?
ਸਰ, ਤੁਸੀਂ ਦੱਸਿਓ ਸਰ ਵੀ ਕਿਸ ਤਰ੍ਹਾਂ ਦੀ
ਇੱਕ ਵਾਰ ਗੱਲ ਤਾਂ ਕਰ ਲਓ ਉਹਦੇ ਨਾਲ,
ਹਾਂ
ਜਿਹੜੀ, ਪਹਿਲਾਂ ਇੱਧਰ ਹੀ ਕਰ ਲਾ।
ਕੁਐਸਚਨ ਤੁਹਾਨੂੰ ਕੰਪਲੀਟ ਕਰ ਲੈ।
ਹਾਂ, ਕਰ ਲਾ।
ਹਾਂਜੀ।
ਮੈਂ ਤਾਂ ਰਿਹਾ ਕੁਐਸਚਨ।
ਹਾਂਜੀ, ਹਾਂਜੀ।
ਤੁਸੀਂ ਕਾਰਵਾਈ ਕਰ ਰਹੇ ਹੋ?
ਸਰ, ਸੀਵਰੇਜ ਬੋਰਡ ਆਪਣੀ 6 ਪਲਾਂਟ ਮੇਨਟੇਨ ਕਰ ਰਿਹਾ ਜੀ। ਉਹਦੇ ਜਿੰਨੇ ਵੀ ਪਲਾਂਟਸ ਤੇ ਸਾਡੀ ਵਰਕਿੰਗ ਉਹ ਪ੍ਰੋਪਰ ਹੋ ਰਹੀ ਹੈ। BOD ਉਹਦੀ ਲੈਸ ਦੈਨ 30 ਆ ਰਹੀ ਹੈ, ਜੋ ਕਿ PPCB norms ਦੇ ਅਕੋਰਡਿੰਗ ਹੈ ਜੀ।
ਪਰ ਇੱਥੇ ਤਾਂ ਆਈ ਨਹੀਂ ਪੰਜ ਸਰ।
ਸਰ, ਇੱਕ ਕੋਈ ਹੋਰ ਵੀ ਇਕਾਈਆਂ ਨੇ ਜਿਨ੍ਹਾਂ ਦਾ ਪਾਣੀ ਆਉਂਦਾ ਹੈ ਜੀ, ਸਾਡਾ ਤਾਂ ਟਰੀਟਡ ਜਾ ਰਿਹਾ ਜੀ ਇਹਦੇ ਵਿੱਚ।
ਨਹੀਂ, ਫਿਰ ਇਹਦਾ ਕਲੀਅਰ ਕਿੱਦਾਂ ਹੋਊਗਾ ਵੀ ਕਿਹਦਾ ਪਾਣੀ ਆ ਰਿਹਾ ਸਰ?
ਬੇਸਿਕਲੀ ਗੱਲ
ਉਹ ਚੈੱਕ ਕਰ ਰਿਹਾ ਜੀ ਪੋਲਿਊਸ਼ਨ ਬੋਰਡ।
ਮੈਂ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ,
ਉਹ ਤਾਂ ਹੁਣ ਤੱਕ ਤਾਂ ਸਰ ਚੈੱਕ। ਸਰ, ਤੁਸੀਂ ਦੱਸੋ ਜੀ ਕਿਹਦੀ ਜਿਹੜੀ ਫਿਕਸ ਕੀਤੀ ਹੋਈ?
ਮੈਂ
ਆਪਣਾ ਪਲੀਜ਼ ਡੈਜ਼ਿਗਨੇਸ਼ਨ ਦੇ ਨਾਮ ਦੱਸ ਦਿਓ ਸਰ।
ਮੈਂ Inderpal, joint commissioner, municipal corporation Ludhiana.
ਹਾਂਜੀ ਸਰ, ਅੱਜ ਪਹਿਲਾਂ ਤਾਂ ਇੱਕ ਪੋਲਿਊਸ਼ਨ ਬੋਰਡ ਵਾਲੇ ਆਏ ਨਹੀਂ ਹੈਗੇ ਸਰ, ਗੱਲਬਾਤ ਹੋਈ ਤੁਹਾਡੀ, ਕੀ ਕਾਰਨ?
ਠੀਕ ਹੈ। ਮੇਰੀ ਉਹਨਾਂ ਨਾਲ ਦੋ ਤਿੰਨ ਵਾਰੀ ਗੱਲ ਹੋਈ ਹੈ, ਉਹ ਇੱਥੇ ਪਹੁੰਚ ਰਹੇ ਨੇ, ਸ਼ਾਇਦ ਹੁਣ ਤੱਕ ਆ ਚੁੱਕੇ ਹੋਣ।
ਹਾਂਜੀ ਸਰ, ਇੱਕ ਘੰਟੇ ਤੋਂ ਜ਼ਿਆਦਾ ਸਮਾਂ ਹੋ ਗਿਆ ਜੀ।
ਹਾਂ, ਟਾਈਮ ਕਾਫੀ ਹੋ ਚੁੱਕਾ ਉਹਨਾਂ ਨੂੰ ਇੱਥੇ ਪਹੁੰਚ ਨਹੀਂ ਪਾਏ ਉਹ।
10 ਵਜੇ ਦਾ ਮੈਸੇਜ ਲਾਇਆ ਹੋਇਆ।
ਹੂੰ
ਐਕਸ਼ਨ ਸਾਹਿਬ ਆ ਗਏ ਜੀ।
ਸਰ, ਇਹਦਾ ਹੱਲ ਕੀ ਹੈ? ਇਹਦਾ ਕੋਈ ਲੱਗਦਾ ਕਿ ਹੱਲ ਹੈ?
ਨਹੀਂ,
ਉਹ ਕਹਿੰਦੇ ਕਾਰਪੋਰੇਸ਼ਨ ਅਲੱਗ-ਅਲੱਗ ਜਾਣੀ ਕਿ।
ਸਰ, ਮੈਂ 15-20 ਮਿੰਟ 'ਚ ਪਹੁੰਚ ਰਿਹਾ, ਮੈਂ ਇੱਥੇ ਬੁੱਢੇ ਨਾਲੇ ਤੇ ਆ, ਪ੍ਰੈਸ ਕਾਨਫਰੰਸ ਕਰਕੇ ਆ ਰਿਹਾ ਜੀ।
ਦੇਖੋ, ਜੋ ਸਾਡੇ ਇੰਜੀਨੀਅਰਿੰਗ ਵਿੰਗ ਹੈਗਾ ਉਹ ਇਹਦੇ ਤੇ ਆਲਰੇਡੀ ਕੰਮ ਕਰ ਰਿਹਾ ਹੈਗਾ। ਜੋ ਵੀ ਇਹਦੇ ਵਾਸਤੇ ਕੀਤਾ ਜਾਣਾ ਹੈ ਉਹ ਜ਼ਰੂਰ ਕਰਾਂਗੇ ਇਹਦੇ ਵਾਸਤੇ।
ਹਾਂਜੀ, ਓਕੇ।